ਮਾਂ ਚਿੰਤਪੁਰਨੀ ਦੇ ਮੇਲੇ ਦੀ ਖੁਸ਼ੀ ਵਿੱਚ ਧਿਆਨਪੁਰ ਲੰਗਰ ਭੰਡਾਰਾ ਚੱਲ ਰਿਹਾ ਜੀ ਧਿਆਨਪੁਰ ਨਿਵਾਸੀਆਂ ਵੱਲੋਂ। ਮਹਾਜਨਾਂ ਦੀ ਦੁਕਾਨ ਦੇ ਬਿਲਕੁਲ ਨਜ਼ਦੀਕ, ਸਬਜ਼ੀ ਵਾਲੀਆਂ ਦੁਕਾਨਾਂ ਦੇ ਬਿਲਕੁਲ ਸੈਂਟਰ ਵਿੱਚ, ਬਾਬੇ ਦੀ ਮੰਡੀ ਲਾਗੇ। ਸਭ ਹੁੰਮ ਹੁਮਾ ਕੇ ਪਹੁੰਚੋ ਤੇ ਲੰਗਰ ਪ੍ਰਸ਼ਾਦਾ ਛਕੋ। ਦੇਖੋ ਕਿੰਨੀ ਮਿਹਨਤ ਨਾਲ ਕਾਰੀਗਰ ਇਹ ਸਬਜ਼ੀਆਂ, ਫੁਲਕੇ ਤਿਆਰ ਕਰ ਰਹੇ ਹਨ, ਮਾਲ ਪੂੜੇ ਤਿਆਰ ਕਰ ਰਹੇ ਹਨ ਤੇ ਸੰਗਤਾਂ ਕਿਸ ਤਰ੍ਹਾਂ ਇੱਕ ਚਿੱਤ ਹੋ ਕੇ ਪ੍ਰੇਮ ਨਾਲ ਲਾਈਨ ਵਿੱਚ ਲੱਗ ਕੇ ਭੰਡਾਰਾ ਛਕ ਰਹੇ ਹਨ। ਆਓ ਤੁਹਾਨੂੰ ਮੈਂ ਉਸ ਲਾਈਨ ਦੇ ਦਰਸ਼ਨ ਕਰਵਾਵਾਂ, ਜਿੱਥੇ ਲੋਕੀ ਲਾਈਨ ਵਿੱਚ ਲੱਗ ਕੇ ਮਾਂ ਚਿੰਤਪੁਰਨੀ ਦਾ ਪ੍ਰਸ਼ਾਦ ਗ੍ਰਹਿਣ ਕਰ ਰਹੇ ਹਨ ਤੇ ਸੇਵਾਦਾਰ ਬੜੇ ਪਿਆਰ ਨਾਲ ਵਰਤਾ ਰਹੇ ਹਨ। ਦੇਖੋ ਤੇ ਜੈ ਮਾਤਾ ਦੀ ਕਰੋ, ਕਮੈਂਟ ਵਿੱਚ ਸਭ ਜੈ ਮਾਤਾ ਦੀ ਲਿਖੋ ਤੇ ਲੰਗਰ ਪ੍ਰਸ਼ਾਦਾ ਛਕੋ। ਜੈ ਮਾਤਾ ਦੀ। ਬਹੁਤ ਹੀ ਪ੍ਰੇਮ ਨਾਲ ਲੰਗਰ ਵਰਤਾਇਆ ਜਾ ਰਿਹਾ ਹੈ। ਇਹ ਸਾਡੀਆਂ ਗਲੀ ਦੀਆਂ ਭੈਣਾਂ ਲੰਗਰ ਵਰਤਾ ਰਹੀਆਂ ਹਨ। ਦੇਖੋ ਕਿੰਨੇ ਪਿਆਰ ਨਾਲ ਲੋਕ ਲੰਗਰ ਛਕ ਰਹੇ ਹਨ। ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਚੱਲੋ ਤੇ ਲੰਗਰ ਪ੍ਰਸ਼ਾਦਾ ਛਕਦੇ ਚੱਲੋ। ਮੇਰੀ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਅੱਗੇ ਸ਼ੇਅਰ ਕਰੋ ਤਾਂ ਕਿ ਲੋਕ ਮਾਂ ਚਿੰਤਪੁਰਨੀ ਦਾ ਪ੍ਰਸ਼ਾਦ, ਇਹ ਲੰਗਰ ਭੰਡਾਰਾ ਆ ਕੇ ਛਕ ਸਕਣ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਵੀਡੀਓ ਨੂੰ ਜਲਦੀ ਜਲਦੀ ਅੱਗੇ ਸ਼ੇਅਰ ਕਰਦੇ ਚਲੋ। ਮਹਾਮਾਈ ਦਾ ਭੰਡਾਰਾ ਚੱਲ ਰਿਹਾ ਹੈ। ਵੈਸੇ ਤਾਂ ਇਹ ਖਤਮ ਜਲਦੀ ਨਹੀਂ ਹੁੰਦਾ, ਕਿਉਂਕਿ ਭੰਡਾਰੇ ਮਹਾਮਾਈ ਦੇ ਹਮੇਸ਼ਾ ਭਰੇ ਰਹਿੰਦੇ ਹਨ, ਪਰ ਫਿਰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਲੰਗਰ ਭੰਡਾਰਾ ਛਕੋ। ਕਿੰਨੇ ਪਿਆਰ ਨਾਲ ਇਹ ਭੈਣਾਂ ਲੰਗਰ ਵਰਤਾ ਰਹੀਆਂ ਹਨ। ਤੁਸੀਂ ਜਲਦੀ ਤੋਂ ਜਲਦੀ ਆਓ ਤੇ ਲੰਗਰ ਭੰਡਾਰਾ ਛਕੋ ਤੇ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਹੋਏ ਲਾਈਨ ਨੂੰ ਅੱਗੇ ਚਲਾਈ ਚੱਲੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜਲਦੀ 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 ਆਓ ਜੀ, ਲਾਈਨ ਅੱਗੇ ਚੱਲੋ, ਲਾਈਨ ਅੱਗੇ ਚਲਾਈ ਚੱਲੋ। ਜੈ ਮਾਤਾ ਦੀ ਬੋਲੋ, ਲੰਗਰ ਭੰਡਾਰਾ ਛਕੋ। ਜੈ ਮਾਤਾ ਦੀ, ਜੈ ਸ਼ਿਵ ਸ਼ੰਕਰ, ਜੈ।